ਉਹਦੇ ਲਈ ਅਰਦਾਸ ਕਰੋ ਕਿ ਉਸ ਪਰਿਵਾਰ ਨੂੰ ਬਹੁਤ ਜ਼ਰੂਰਤ ਹੈ, ਸਾਡੀ ਇੰਡਸਟਰੀ ਨੂੰ ਬਹੁਤ ਜ਼ਰੂਰਤ ਹੈ, ਕਿਉਂਕਿ ਇਹੋ ਜਿਹੇ ਫਨਕਾਰ ਕਦੇ ਕਦੇ ਹੀ ਆਉਂਦੇ ਨੇ। ਸੋ ਉਹਦੀ ਬਹੁਤ ਜ਼ਰੂਰਤ ਹੈ। ਔਰ ਉਹਦੇ ਨਾਲ ਨਾਲ ਅਸੀਂ ਯੂਨੀਵਰਸਿਟੀ ਦੇ ਵਿੱਚ ਇੱਕੋ ਬੈਚ ਵਿੱਚ ਸੀਗੇ। ਅ, ਅ, ਰਾਜਵੀਰ ਮੇਰੇ ਤੋਂ ਇੱਕ ਸਾਲ ਪਿੱਛੇ ਸੀਗੇ ਤੇ ਕਨਵਰ ਬਾਈ, ਅ, ਕੁਲਵਿੰਦਰ ਬਿੱਲਾ, ਅਸੀਂ ਇੱਕੋ ਬੈਚ ਵਿੱਚ ਸੀਗੇ ਸੇਮ ਟਾਈਮ। ਇਸ ਕਰਕੇ ਸਾਡੀ ਕਨੈਕਟੀਵਿਟੀ ਤਾਂ ਵੀ ਇੱਕ ਅਟੈਚਮੈਂਟ ਉਹ ਦਿਲ ਦਿਲੋਂ ਹੈਗੀ ਆ। ਔਰ ਉਹ ਤੋਂ ਇਲਾਵਾ ਆਰਟਿਸਟ ਬਹੁਤ ਵਧੀਆ, ਇੱਕ ਇਨਸਾਨ ਬਹੁਤ ਵਧੀਆ ਉਹ। ਅਮ, ਮੈਨੂੰ ਕੈਮਰੇ ਵੱਲ ਨਾ ਕਹੋ, ਮੈਂ ਇੱਥੇ ਕੋਈ ਹਨਾ ਅਮ, ਆਪਾਂ ਦਿਲ ਦੇ ਵਲਵਲੇ ਸਾਂਝੇ ਕਰ ਰਹੇ ਹਾਂ। ਹਾਂਜੀ, ਤੇ ਇਸ ਕਰਕੇ ਮੈਂ ਪਰਸਨਲੀ ਚਾਹੁੰਦੀ ਹਾਂ ਕਿ ਅ, ਉਹ ਬਸ ਖੜਾ ਹੋ ਜੇ, ਆਪਣੇ ਪਰਿਵਾਰ 'ਚ ਬੈਠੇ, ਉਹਨੂੰ ਰਿਕਵਰੀ ਹੋਣ 'ਚ ਜਿੰਨਾ ਵੀ ਸਮਾਂ ਲੱਗਦਾ ਹੈ, ਕੋਈ ਦਿੱਕਤ ਨਹੀਂ ਹੈ, ਪਰ ਆਪਣੇ ਪਰਿਵਾਰ ਦੇ ਵਿੱਚ ਆ ਜੇ।
ਸੋ ਪਰਿਵਾਰ ਦੇ ਮੈਂਬਰ ਅੰਦਰ ਮੌਜੂਦ ਨੇ ਜਾਂ ਹੋਰ ਬਾਕੀ ਕਲਾਕਾਰ, ਕੀ ਗੱਲਬਾਤ ਹੋਈ ਉਹਨਾਂ ਨਾਲ?
ਦੇਖੋ, ਉੱਥੇ ਅੰਦਰ ਕੋਈ ਅਪਡੇਟ ਨਹੀਂ ਮਿਲ ਰਹੀ ਹੈ। ਅੱਜ ਮੈਂ ਮ, ਕੈਨੇਡਾ ਤੋਂ ਸਿੱਧਾ ਅਮ, ਇੱਥੇ ਹੀ ਆਈ ਹਾਂ ਤੇ ਉੱਥੇ ਜਿਸ ਦਿਨ ਦੀ ਨਿਊਜ਼ ਮਿਲੀ ਆ, ਬਿਲ ਬਹੁਤ ਅਚਬੀ ਲੱਗੀ ਹੋਈ ਸੀਗੀ। ਕਿਸੇ ਵੀ ਤਰੀਕੇ ਨਾਲ ਪਹੁੰਚੀਏ, ਛੇਤੀ ਪਹੁੰਚੀਏ। ਕੁਝ ਕਮਿਟਮੈਂਟਸ ਉੱਥੇ ਸੀਗੀਆਂ, ਪੂਰੀਆਂ ਕੀਤੀਆਂ। ਆਉਂਦੇ ਹੀ ਆਂਟੀ ਨੂੰ, ਕਿਉਂਕਿ ਪਰਿਵਾਰ ਨੂੰ ਮਿਲਣਾ ਸੀਗਾ, ਕਿਉਂਕਿ ਰਾਜਵੀਰ ਨੂੰ ਤਾਂ ਹਾਲੇ ਕਿਸੇ ਨੂੰ ਵੀ ਨਹੀਂ ਮਿਲਣ ਦਿੱਤਾ ਜਾ ਰਿਹਾ। ਸੋ ਪਰਿਵਾਰ ਨੂੰ ਮਿਲ ਕੇ ਇੱਕ ਖੁਦ ਨੂੰ ਵੀ ਥੋੜਾ ਧਰਵਾਸਾ ਹੋਇਆ। ਅ, ਪਰ ਆਂਟੀ ਲਈ ਮੈਂ ਇੱਕੋ ਗੱਲ ਕਹੂੰਗੀ, ਮਾਤਾ ਬਹੁਤ ਚੜ੍ਹਦੀ ਕਲਾ ਦੇ ਵਿੱਚ ਨੇ ਔਰ ਬਹੁਤ ਹੌਸਲੇ ਵਾਲੇ ਨੇ। ਔਰ ਇਹ ਜਿਨ੍ਹਾਂ ਦੀਆਂ ਮਾਵਾਂ ਇੰਨੇ ਹੌਸਲੇ ਵਾਲੀਆਂ ਹੁੰਦੀਆਂ, ਉਹਨਾਂ ਦੇ ਸ਼ੇਰ ਪੁੱਤ ਹੁੰਦੇ ਨੇ। ਉਹ ਉੱਠੇਗਾ ਤੇ ਸਾਡੇ ਵਿੱਚ ਫਿਰ ਆਊਗਾ, ਉਵੇਂ ਹੀ ਗਾਊਗਾ, ਉਵੇਂ ਹੀ ਸਟੇਜਾਂ ਲਾਊਗਾ।
ਸੋ ਆਖਰੀ ਸਵਾਲ ਹੈ, ਤੁਸੀਂ ਯੂਨੀਵਰਸਿਟੀ ਕੇ ਇਕੱਠੇ ਪੜ੍ਹਦੇ ਰਹੇ ਹੋ, ਉਦੋਂ ਤੋਂ ਭਾਜੀ ਨੂੰ ਬਾਈਕ ਰਾਈਡਿੰਗ ਜਾਂ ਪੈਰਾਗਲਾਈਡਿੰਗ ਇਹ ਸ਼ੌਂਕ ਸੀ?
ਨਹੀਂ ਅਹ, ਨਹੀਂ ਨਹੀਂ ਉਸ ਵੇਲੇ ਅਹ, ਮਤਲਬ ਮੈਂ ਯਾਦ ਕਰਾਂ, ਮੈਂ ਆਂਟੀ ਨਾਲ ਵੀ ਗੱਲ ਕਰ ਰਹੀ ਸੀ, ਮੈਂ ਕਿਹਾ ਜਦੋਂ ਅਸੀਂ ਯੂਨੀਵਰਸਿਟੀ ਸੀਗੇ, ਰਾਜਵੀਰ ਦੀ ਚੰਗੀ ਤਰ੍ਹਾਂ ਦਾੜੀ ਵੀ ਨਹੀਂ ਆਈ ਸੀਗੀ ਉਸ ਵੇਲੇ। ਤਾਂ ਉਹ ਅ, ਅਸੀਂ ਉਹ ਗਰੋਥ ਦੇਖੀ ਆ ਇੱਕ ਦੂਸਰੇ ਦੀ। ਅਮ, ਸੋ ਬੜੀ ਖੁਸ਼ੀ ਹੈ ਕਿ ਅੱਜ ਅ, ਉਹ ਇੰਨੇ ਇੰਨਾ ਵੱਡਾ ਨਾਮ ਬਣਿਆ, ਸਾਰੀ ਦੁਨੀਆ ਅੱਜ ਉਹਦੇ ਅੱਜ ਜ- ਮਾੜਾ ਸਮਾਂ ਆਇਆ ਤੇ ਅੱਜ ਸਾਰੀ ਦੁਨੀਆ ਉਹਦੇ ਲਈ ਅਰਦਾਸ ਕਰ ਰਹੀ ਹੈ। ਮੈਂ ਜਿੱਥੇ ਵੀ ਗਈ, ਮੈਂ ਕੈਨੇਡਾ ਸੀ, ਮੈਂ ਜਿੱਥੇ ਵੀ ਜਾਂਦੀ ਸੀ, ਅ, ਸਭ ਪਹਿਲਾਂ ਉਹਦਾ ਹਾਲ ਚਾਲ ਪੁੱਛਦੇ ਸੀ, ਉਹ ਠੀਕ ਆ, ਔਰ ਉਹਦੇ ਲਈ ਅਰਦਾਸ ਕਰਦੇ ਸੀ। ਸੋ ਇਹ ਉਹਦਾ ਪਿਆਰ ਆ, ਉਹਨੇ ਕਮਾਇਆ ਹੈ, ਇਹ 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 ਉਹਦੀ ਸਭ ਤੋਂ ਵੱਡੀ ਕਮਾਈ ਇਹ ਹੈ। ਬਸ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦੀ ਹਾਂ ਕਿ ਆਪਣੀਆਂ ਅਰਦਾਸਾਂ ਦੇ ਵਿੱਚ ਅ, ਰਾਜਵੀਰ ਨੂੰ ਯਾਦ ਕਰਿਓ, ਉਹਦੇ ਲਈ ਅਰਦਾਸ ਕਰੋ ਕਿ ਉਹ ਜਲਦੀ ਤੋਂ ਜਲਦੀ ਠੀਕ ਹੋ ਕੇ ਸਾਡੇ ਸਾਰਿਆਂ ਦੇ ਵਿੱਚ ਆਏ।
ਸ਼ੁਕਰੀਆ ਮੈਮ, ਸ਼ੁਕਰੀਆ, thank you.
thank you ਜੀ, thank.